ਪਹਿਲੀ ਪਰੇਸ਼ਾਨੀ ਮੇਰੀ ਸੱਸ।
Welcome to my YouTube channel.
ਤੇ ni mai sass kutni 2 ਦੇ ਵਿੱਚ ਕੀ ਨਵਾਂ ਲੈ ਕੇ ਆ ਰਹੇ ਹੋ ਤੁਸੀਂ?
ਜੋ ਸਾਡੇ ਆਮ ਸਮਾਜ ਦੇ ਵਿੱਚ ਅਸੀਂ ਦੇਖਦੇ ਹਾਂ ਜਿਹੜੀਆਂ ਚੀਜ਼ਾਂ, ਉਹ ਅਸੀਂ ਸਿਨੇਮਾ ਦੇ ਥਰੂ ਦਿਖਾਉਣ ਦੀ ਟਰਾਈ ਕੀਤੀ ਹੈ। ਮੈਨੂੰ ਸੱਸ ਨੂੰ ਇਕੱਠੇ ਰਹਿਣਾ ਚਾਹੀਦਾ ਹੈ, ਕਿੱਦਾਂ ਉਹ ਟਰਾਈ ਕਰਦਾ। ਇਹਦੇ ਵਿੱਚ ਵੀ ਅਸੀਂ ਟਰਾਈ ਕੀਤੀ ਹੈ ਕਿ ਆਪਾਂ ਕਮੇਡੀ ਨਹੀਂ ਕਹਿ ਸਕਦੇ, ਐਂਟਰਟੇਨਮੈਂਟ ਤੇ ਹੈਗਾ ਹੀ ਆ, ਉਹ ਤਾਂ ਚਲੋ ਰਹਿਣਾ ਹੀ ਹੁੰਦਾ। ਸੋਸ਼ਲ ਮੈਸੇਜ ਵੀ ਹੈ ਨਾਲ, ਜੋ ਵੀ ਪਰਿਵਾਰਾਂ ਦੇ ਵਿੱਚ ਅਸੀਂ ਆਮ ਦੇਖਦੇ ਹਾਂ। ਸੱਸ ਕੁੱਟਣੀ 1 ਵਾਂਗੂ ਹੀ ਤੁਹਾਨੂੰ ਫੀਲ ਆਊਗੀ ਜਿਵੇਂ ਉਹ ਫਿਲਮ ਸੀ।
ਕਰਮਜੀਤ ਅਨਮੋਲ ਜੀ ਵੀ ਫਿਲਮ ਦਾ ਹਿੱਸਾ ਨੇ, ਉਹ ਚੋਣਾਂ ਲੜ ਰਹੇ ਨੇ ਤੇ ਫਿਲਮ ਦਾ ਇਹ ਸੈੱਟ ਤੇ ਕੀ ਮਾਹੌਲ ਸੀਗਾ? ਚੋਣਾਂ ਦਾ ਮਾਹੌਲ ਸੀਗਾ?
ਉਦੋਂ ਭਾਜੀ ਦਾ ਅਜੇ ਪਤਾ ਨਹੀਂ ਸੀ, ਉਸ ਤੋਂ ਬਾਅਦ ਭਾਜੀ ਹੁਣ ਜਾ ਕੇ ਖੜੇ ਆ। ਸੋ ਸਾਡੀ ਸਾਰੀ ਟੀਮ ਵੱਲੋਂ ਉਹਨਾਂ ਨੂੰ ਵੀ ਅਸੀਂ ਸ਼ੁਭ ਕਾਮਨਾਵਾਂ ਭੇਜਦੇ ਹਾਂ ਕਿ ਉਹ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਤਾਂਤਰਿਕ ਦਿਖਾਏ ਗਏ ਨੇ ਤੇ ਲੱਗਦਾ ਨਹੀਂ ਉਸ ਚੀਜ਼ ਨੂੰ ਵਧਾਵਾ ਦੇ ਰਹੇ ਹੋ?
ਬਾਬੇ ਚੱਕ ਦੇਣਗੇ ਚੌਂੜੇ, ਮੰਜੇ ਤੇ ਬਹਿ ਕੇ ਖਾਈ ਪਰੌਂਠੇ।
ਸੋ ਮੈਂ ਰਿਕੁਐਸਟ ਕਰਦਾ ਜੀ, ਤੁਸੀਂ 7 ਜੂਨ ਨੂੰ ਫਿਲਮ ਦੇਖੋ।
ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਬਹੁਤ ਹੀ ਪਿਆਰੀ ਫਿਲਮ ni mai sass kutni 2 ਦਾ ਟ੍ਰੇਲਰ ਅੱਜ ਰਿਲੀਜ਼ ਹੋ ਚੁੱਕਿਆ ਹੈ। ni mai sass kutni 1 ਨੂੰ ਵੀ ਦਰਸ਼ਕਾਂ ਨੇ ਬਹੁਤ ਪਿਆਰ ਦਿੱਤਾ। ਸਾਡੇ ਨਾਲ ਫਿਲਮ ਦੀ ਸਟਾਰ ਕਾਸਟ ਜੁੜੀ ਹੋਈ ਹੈ। ਫਿਲਮ ਦੇ ਬਹੁਤ ਹੀ ਵਧੀਆ ਕਿਰਦਾਰ ਇੱਕ ਪੰਜਾਬੀ ਸਿੰਗਰ ਸਾਡੇ ਨਾਲ ਜੁੜੇ ਹੋਏ ਨੇ, mehtab virk ਜੀ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਜੀ ਵੀਰੇ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਸਰ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ।
ni mai sass kutni 1 ਬਹੁਤ ਵੱਡੀ ਹਿੱਟ ਗਈ ਹੈ ਫਿਲਮ, ਤੇ ni mai sass kutni 2 ਦੇ ਵਿੱਚ ਕੀ ਨਵਾਂ ਲੈ ਕੇ ਆ ਰਹੇ ਹੋ ਤੁਸੀਂ?
ਨਵਾਂ ਤਾਂ ਤੁਸੀਂ ਫਿਲਮ ਦੇਖੋਗੇ ਪਤਾ ਲੱਗੂਗਾ ਜੀ। ਬਾਕੀ ਕਮੇਡੀ ਐਂਟਰਟੇਨਮੈਂਟ ਤੇ ਨਾਲ ਨਾਲ ਸੋਸ਼ਲ ਮੈਸੇਜ ਤਾਂ ਹੈਗਾ ਹੀ ਆ ਕਿ ਜੋ ਸਾਡੇ ਆਮ ਸਮਾਜ ਦੇ ਵਿੱਚ ਅਸੀਂ ਦੇਖਦੇ ਹਾਂ ਜਿਹੜੀਆਂ ਚੀਜ਼ਾਂ, ਉਹ ਅਸੀਂ ਸਿਨੇਮਾ ਦੇ ਥਰੂ ਦਿਖਾਉਣ ਦੀ ਟਰਾਈ ਕੀਤੀ ਹੈ। ਬਾਕੀ ਤੁਸੀਂ ਫਿਲਮ ਦੇਖਿਓ, 7 ਜੂਨ ਨੂੰ ਆ ਰਹੀ ਹੈ, ਫਿਰ ਚੀਜ਼ਾਂ ਪਤਾ ਲੱਗਣਗੀਆਂ।
ਦਰਸ਼ਕਾਂ ਦੀ ਇੱਕ ਬਹੁਤ ਵੱਡੀ ਸ਼ਿਕਾਇਤ ਹੁੰਦੀ ਹੈ ਕਿ ਪੰਜਾਬੀ ਸਿਨੇਮਾ ਦੇ ਵਿੱਚ ਅਕਸਰ ਮੋਸਟਲੀ ਫਿਲਮਾਂ ਕਾਮੇਡੀ ਬਣਦੀਆਂ ਨੇ, ਤੇ ਕਾਮੇਡੀ ਤੋਂ ਬਿਨਾਂ ਇਸ ਵਿੱਚ ਕੀ ਨਵਾਂ ਲੈ ਕੇ ਆ ਰਹੇ ਹੋ ਤੁਸੀਂ?
ਪਹਿਲੀ ਵਿੱਚ ਕੀ ਨਵਾਂ ਸੀ ਬਾਈ ਕਮੇਡੀ ਤੋਂ ਇਲਾਵਾ ਤੁਹਾਨੂੰ? ਤੁਸੀਂ ਦੇਖੀ ਫਿਲਮ ਪਹਿਲੀ?
ਜੀ, ਦੇਖੀ।
ਹਾਂ, ਉਹਦੇ 'ਚ ਮੈਸੇਜ ਸੀ ਬਹੁਤ ਵੱਡਾ ਕਿ ਕਿਵੇਂ ਨੂੰਹ ਸੱਸ ਨੂੰ ਇਕੱਠੇ ਰਹਿਣਾ ਚਾਹੀਦਾ ਹੈ, ਕਿੱਦਾਂ ਉਹ ਟਰਾਈ ਕਰਦਾ।
ਹਾਂਜੀ।
ਇਹਦੇ ਵਿੱਚ ਵੀ ਅਸੀਂ ਟਰਾਈ ਕੀਤੀ ਹੈ ਕਿ ਆਪਾਂ ਕਮੇਡੀ ਨਹੀਂ ਕਹਿ ਸਕਦੇ, ਐਂਟਰਟੇਨਮੈਂਟ ਤੇ ਹੈਗਾ ਹੀ ਆ, ਉਹ ਤਾਂ ਚਲੋ ਰਹਿਣਾ ਹੀ ਹੁੰਦਾ। ਸੋਸ਼ਲ ਮੈਸੇਜ ਵੀ ਹੈ ਨਾਲ, ਜੋ ਵੀ ਪਰਿਵਾਰਾਂ ਦੇ ਵਿੱਚ ਅਸੀਂ ਆਮ ਦੇਖਦੇ ਹਾਂ। ਸੋ ਤੁਸੀਂ ਫਿਲਮ ਦੇਖੋਗੇ, ਮੈਂ ਪਹਿਲਾਂ ਵੀ ਕਿਹਾ, ਫਿਰ ਤੁਹਾਨੂੰ ਬੜੀਆਂ ਚੀਜ਼ਾਂ ਕਲੀਅਰ ਹੋਣਗੀਆਂ। ਤੇ ਪਰਿਵਾਰਕ ਫਿਲਮ ਹੈ ਔਰ ਸਾਰਿਆਂ ਨੇ ਬੜਾ ਸੋਹਣਾ ਕੰਮ ਕੀਤਾ ਆ ਤੇ ਸੱਸ ਕੁੱਟਣੀ 1 ਵਾਂਗੂ ਹੀ ਤੁਹਾਨੂੰ ਫੀਲ ਆਊਗੀ ਜਿਵੇਂ ਉਹ ਫਿਲਮ ਸੀ।
ਮਹਿਤਾਬ ਜੀ, ਚੋਣਾਂ ਦਾ ਮਾਹੌਲ ਨੇੜੇ ਆ, ਪੰਜਾਬ 'ਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਫਿਲਮ ਦੇ ਵਿੱਚ ਵੀ ਪੋਲੀਟੀਕਲ ਪਾਰਟ ਦਿਖਾਇਆ ਗਿਆ ਵਾ। ਕਰਮਜੀਤ ਅਨਮੋਲ ਜੀ ਵੀ ਫਿਲਮ ਦਾ ਹਿੱਸਾ ਨੇ, ਉਹ ਚੋਣਾਂ ਲੜ ਰਹੇ ਨੇ ਤੇ ਫਿਲਮ ਦਾ ਇਹ ਸੈੱਟ ਤੇ ਕੀ ਮਾਹੌਲ ਸੀਗਾ? ਚੋਣਾਂ ਦਾ ਮਾਹੌਲ ਸੀਗਾ ਕੋਈ?
ਨਹੀਂ ਵੀਰੇ, ਉਦੋਂ ਤਾਂ ਪਤਾ ਨਹੀਂ ਸੀ ਕਰਮਜੀਤ ਭਾਈ ਨੇ ਚੋਣਾਂ 'ਚ ਖੜਨਾ ਹੈ, ਪਰ ਸਾਡੀ ਫਿਲਮ ਦਾ ਉਦੋਂ ਇਹ ਸੈਟਅਪ ਲੱਗਾ ਸੀ ਚੋਣਾਂ ਦਾ ਤੇ ਅਸੀਂ ਉਹਦੇ ਵਿੱਚ ਇੰਜੋਏ ਕੀਤਾ ਸਾਰਿਆਂ ਨੇ ਕਿ ਵੋਟ ਕਿਵੇਂ ਪੈਂਦੇ ਆ, ਕੀ ਕੀ ਚੀਜ਼ਾਂ ਵੋਟਾਂ ਦੇ ਵਿੱਚ ਹੁੰਦੀਆਂ ਨੇ, ਆਮ ਪਿੰਡਾਂ ਦੇ ਵਿੱਚ ਕਿੱਦਾਂ ਵੋਟ ਪੈਂਦੇ ਆ। ਸੋ ਉਹਨਾਂ ਵੋਟਾਂ ਦੇ ਵਿੱਚ ਹੀ ਮੈਸੇਜ ਹੈ, ਉਹਨਾਂ ਵੋਟਾਂ ਦੇ ਵਿੱਚ ਹੀ ਸੋਸ਼ਲ ਮੈਸੇਜ ਹੈ। ਸੋ ਉਹ ਅਸੀਂ ਦਿਖਾਇਆ ਆ ਬਖੂਬੀ ਔਰ ਉਹ ਇੱਕ ਨਵੀਂ ਚੀਜ਼ ਹੈ ਫਿਲਮ ਦੇ ਵਿੱਚ ਐਡ ਹੋਈ ਹੈ। ਔਰ ਬਾਕੀ ਉਦੋਂ ਭਾਜੀ ਦਾ ਅਜੇ ਪਤਾ ਨਹੀਂ ਸੀ, ਉਸ ਤੋਂ ਬਾਅਦ ਭਾਜੀ ਹੁਣ ਜਾ ਕੇ ਖੜੇ ਆ। ਸੋ ਸਾਡੀ ਸਾਰੀ ਟੀਮ ਵੱਲੋਂ ਉਹਨਾਂ ਨੂੰ ਵੀ ਅਸੀਂ ਸ਼ੁਭ ਕਾਮਨਾਵਾਂ ਭੇਜਦੇ ਹਾਂ ਕਿ ਉਹ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸੱਸ ਤੇ ਨੂੰਹ ਦੀ ਲੜਾਈ ਦਿਖਾਈ ਗਈ ਹੈ, ਤੁਹਾਡੇ ਵਾਈਫ ਤੁਹਾਡੇ ਮਦਰ ਨਾਲ ਲੜ ਰਹੇ ਨੇ, ਤੇ ਅਸਲ ਜ਼ਿੰਦਗੀ ਦੇ ਵਿੱਚ ਇਸ ਨੂੰ ਐਕਸਪੀਰੀਅੰਸ ਕੀਤਾ ਕਦੇ?
ਨਹੀਂ ਵੀਰੇ, ਅਸੀਂ ਪਰਮਾਤਮਾ ਕਰੇ ਨਾ ਹੀ ਐਕਸਪੀਰੀਅੰਸ ਹੋਵੇ ਇਦਾਂ ਦਾ, ਕਿਉਂਕਿ ਹਮੇਸ਼ਾ ਮੈਂ ਤਾਂ ਪੋਜ਼ਿਟਿਵਿਟੀ ਦੀ ਗੱਲ ਕਰਨਾ ਹਮੇਸ਼ਾ।
ਤਜਰਬਾ ਤਾਂ ਹੋ ਗਿਆ ਜੀ।
ਹਾਂ, ਉਹ ਤਾਂ ਚਲੋ ਸਿੱਖਣ ਨੂੰ ਮਿਲਦਾ ਹੀ ਆ ਤੇ ਮੈਂ ਚਾਹੁੰਦਾ ਕਿ ਹਮੇਸ਼ਾ ਸਾਰੇ ਖੁਸ਼ ਰਹਿਣ ਤੇ ਇੱਕ ਦੂਜੇ ਨਾਲ ਮਿਲ ਕੇ ਰਹੋ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਜੀ ਹੈ, ਜਿੰਨਾ ਆਪਾਂ ਪਿਆਰ ਵੰਡਾਂਗੇ ਉਨਾ ਪਿਆਰ ਮਿਲੂਗਾ।
ਜੀ ਮਹਿਤਾਬ ਜੀ, ਫਿਲਮ ਦੇ ਵਿੱਚ ਅਸੀਂ ਇੱਕ ਹੋਰ ਚੀਜ਼ ਦੇਖੀ ਹੈ ਕਿ ਤਾਂਤਰਿਕ ਦਿਖਾਏ ਗਏ ਨੇ ਤੇ ਲੱਗਦਾ ਨਹੀਂ ਉਸ ਚੀਜ਼ ਨੂੰ ਵਧਾਵਾ ਦੇ ਰਹੇ ਹੋ?
ਨਹੀਂ ਨਹੀਂ ਵੀਰੇ, ਉਹ ਤੁਸੀਂ ਟ੍ਰੇਲਰ ਦੇਖਿਆ ਨਾ, ਫਿਲਮ ਦੇਖੋਗੇ ਫਿਰ ਤੁਹਾਡਾ ਤਜਰਬਾ ਚੇਂਜ ਹੋ ਜਾਊਗਾ ਸ਼ਾਇਦ ਸਵਾਲ ਪੁੱਛਣ ਦਾ। ਸੋ ਮੈਂ ਰਿਕੁਐਸਟ ਕਰਦਾ ਜੀ, ਤੁਸੀਂ 7 ਜੂਨ ਨੂੰ ਫਿਲਮ ਦੇਖੋ।
ਧੰਨਵਾਦ।
Thank you sir.
ਸੋ ਇਹ ਸਨ mehtab virk ਜੀ ਤੇ ਅਪੀਲ ਕਰਦੇ ਹਾਂ ਦਰਸ਼ਕਾਂ ਨੂੰ ਕਿ 7 ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮ ਜ਼ਰੂਰ ਦੇਖਿਓ। ਧੰਨਵਾਦ।